ਕੌਮ ਨੂੰ ਮੈਂ ਬੇਨਤੀ ਇਹ ਕਰਨੀ ਚਾਹੁੰਦਾ, ਨਚਾਰਾਂ ਦਾ ਰਾਹ, ਨੱਚਣ ਟੱਪਣ ਦਾ, ਲੱਚਰ ਗੀਤਾਂ ਦਾ, ਕੂੜੇ ਗੀਤ ਗਾਉਣੇ ਤੇ ਸੁਣਨੇ ਸਾਡਾ ਕਰਮ ਨਹੀਂ ਸੀ। ਅੱਜ ਸਾਡੀ ਬਦਕਿਸਮਤੀ ਹੈ, ਸਾਡੇ ਲੋਕਾਂ ਨੇ, ਸਾਡੀ ਕੌਮ ਕਈ ਵਾਰੀ ਲੱਚਰ ਗੀਤ ਗਾਉਣ ਤੇ ਸੁਣਨ ਵਾਲਿਆਂ ਨੂੰ ਤੇ ਨਿਵਾਜਦੀ ਹੈ, ਪਰ ਕਈ ਵਾਰੀ ਜਿਹੜੇ ਗੁਰੂ ਕੇ ਵਜ਼ੀਰ ਬਾਣੀ ਪੜ੍ਹਨ ਵਾਲੇ ਨੇ, ਗੁਰਬਾਣੀ ਦਾ ਕੀਰਤਨ ਕਰਨ ਵਾਲੇ ਨੇ, ਗੁਰਬਾਣੀ ਦੀ ਵਿਚਾਰ ਕਰਨ ਵਾਲੇ ਨੇ, ਗੁਰੂ ਦੇ ਗੁਣ ਗਾਉਣ ਵਾਲੇ ਨੇ, ਅਸੀਂ ਉਹਨਾਂ ਦੀ ਸੇਵਾ ਜਾਂ ਉਹਨਾਂ ਦੀਆਂ ਬਣਦੀਆਂ ਸਹੂਲਤਾਂ ਜਾਂ ਉਹਨਾਂ ਦੀ ਪਰਿਵਾਰਾਂ ਦੀ ਸੇਵਾ ਸੰਭਾਲ ਲਈ ਬਹੁਤਾ ਉੱਦਮ ਨਹੀਂ ਕਰਦੇ। ਮੈਂ ਹੱਥ ਜੋੜ ਕੇ ਇਹ ਸਾਡੀ ਕੌਮ ਨੂੰ ਬੇਨਤੀ ਕਰਨੀ ਚਾਹੁੰਦਾ ਬੜੇ ਸਪਸ਼ਟ ਸ਼ਬਦਾਂ ਵਿੱਚ ਕਿ ਤੁਸੀਂ ਜੇ ਕੌਮ ਦਾ ਭਲਾ ਚਾਹੁੰਦੇ ਹੋ, ਵਜ਼ੀਰ ਵੀ ਆਪਣਾ ਫਰਜ਼ ਨਿਭਾਉਣ, ਤੁਸੀਂ ਮੈਂ ਆਪਾਂ ਸਾਰੇ ਐ, ਆਪਾਂ ਵੀ ਆਪਣਾ ਫਰਜ਼ ਨਿਭਾਈਏ। ਆਪਾਂ ਗੁਰਬਾਣੀ ਬੜੀ ਭਾਵਨਾ ਨਾਲ ਪੜ੍ਹੀਏ, ਵਿਚਾਰੀਏ, ਕੌਮ ਨੂੰ, ਨਗਰਾਂ ਨੂੰ ਗੁਰਬਾਣੀ ਬੱਚਿਆਂ ਨੂੰ ਲੜ ਲਾਈਏ। ਉੱਥੇ ਕੌਮ ਵੀ ਇਸ ਗੱਲ ਦਾ ਖਿਆਲ ਰੱਖੇ, ਜਿਹੜੇ ਗੁਰੂ ਕੇ ਵਜ਼ੀਰ ਨੇ ਨਾ, ਉਹਨਾਂ ਨੂੰ ਦੁਨਿਆਵੀ ਪਦਾਰਥਾਂ ਦੀ ਕਿਸੇ ਪੱਖ ਤੋਂ ਘਾਟ ਨਾ ਆਵੇ, ਬਲਕਿ ਕਹਿਣਾ ਚਾਹੀਦਾ ਸੰਗਤ ਨੂੰ, ਨਗਰ ਨੂੰ ਰਲ ਕੇ ਕਹਿ ਦੇਣਾ ਚਾਹੀਦਾ, ਤੁਹਾਡੀਆਂ ਜਿੰਨੀਆਂ ਲੋੜਾਂ ਨੇ, ਬੱਚਿਆਂ ਦੀ ਪੜ੍ਹਾਈ ਹੈ ਜਾਂ ਦੁਨਿਆਵੀ ਤੌਰ ਤੇ ਕੋਈ ਸਿਹਤ ਸਹੂਲਤਾਂ ਨੇ, ਜੋ ਵੀ ਕੋਈ ਦੁਨਿਆਵੀ ਸਾਧਨ ਆਦਿਕ ਨੇ, ਤੁਹਾਨੂੰ ਇਹਨਾਂ ਗੱਲਾਂ ਦੀ ਕਮੀ ਅਸੀਂ ਨਹੀਂ ਆਉਣ ਦੇਣੀ ਔਰ ਸਾਰਾ ਨਗਰ ਤੁਹਾਡੇ ਹਵਾਲੇ ਹੈ। ਤੁਸੀਂ ਸਾਡੇ ਪਰਿਵਾਰ ਬੱਚਿਆਂ ਨੂੰ ਗੁਰਬਾਣੀ ਦੇ ਲੜ ਲਾਓ ਤਾਂ ਜੋ ਆਪਾਂ ਰਲ ਮਿਲ ਕੇ ਸਾਡੀ ਕੌਮ ਨੂੰ ਬਹੁਤ ਉੱਚੇ ਮੁਕਾਮ ਤੇ ਲੈ ਚੱਲੀਏ। ਅੱਜ ਵੇਖੋ ਨਸ਼ਿਆਂ ਵਿੱਚ, ਵਿਸ਼ੇ ਵਿਕਾਰਾਂ ਵਿੱਚ ਉਲਝੀ ਹੋਈ ਦੁਨੀਆ, ਇਹਦੇ ਪਿੱਛੇ ਬਹੁਤਾ ਜਿਹੜਾ ਹੱਥ ਹੈ, ਮੈਨੂੰ ਬੁਰਾ ਨਾ ਤੁਸੀਂ ਇਸ ਗੱਲ ਦਾ ਮਨਾਇਓ, ਕਿਸੇ ਗ੍ਰੰਥੀ ਸਿੰਘ ਨੇ ਜਾਂ ਕਿਸੇ ਕੀਰਤਨ ਕਰਨ ਵਾਲੇ ਗੁਰੂ ਕੇ ਪਿਆਰ ਵਾਲੇ ਨੇ, ਗੁਰਬਾਣੀ ਦੇ ਵਿਚਾਰ ਕਰਨ ਵਾਲੇ ਨੇ ਨਸ਼ੇ ਵਾਲੇ ਨੂੰ ਰੋਕਿਆ ਤੇ ਹੋਏਗਾ ਵੀ ਭਲਿਆ ਇਹ ਨਸ਼ਿਆਂ ਦੇ ਰਾਹ ਨਾ ਤੁਰ, ਆ ਪਾਪ ਕਰਮ ਦੇ ਰਾਹ ਨਾ ਤੁਰ, ਮਾੜੇ ਕਰਮਾਂ ਦਾ ਨਤੀਜਾ ਮਾੜਾ ਹੁੰਦਾ ਹੈ, ਗੁਰਬਾਣੀ ਦੇ ਬੋਲ ਨੇ। ਪਰ ਯਾਦ ਰੱਖਿਓ, ਗੁਰਬਾਣੀ ਦੇ ਗੁਰੂ ਦੇ ਵਜ਼ੀਰ ਤੇ ਰੋਕਦੇ ਹੋਣਗੇ, ਆ ਨੱਚਣ ਟੱਪਣ ਵਾਲੇ ਕਈ ਵਾਰੀ ਸਾਡੀ ਕੌਮ ਨੂੰ ਬਹੁਤ ਕੁਰਾਹੇ ਪਾਉਂਦੇ ਐ। ਕਦੀ ਉਹ ਆਖਦੇ ਹੱਥ ਵਿੱਚ ਨਸ਼ੇ ਦਾ ਗਲਾਸ ਪਕੜਿਆ ਹੋਵੇ, ਸਾਹਮਣੇ ਸਾਡੀ ਧੀ ਭੈਣ ਨੂੰ ਨੱਚਣ ਦਾ ਇਸ਼ਾਰਾ ਕਰਦੇ ਐ, ਇਹੋ ਜਿਹੇ ਕਰਮ ਕਰਦੇ ਨੇ। ਔਰ ਇਹ ਪ੍ਰਤੱਖ ਹੋ ਗਿਆ, ਲੁਕ ਲਪੇਟੀ ਵਾਲੀ ਗੱਲ ਕੋਈ ਨਹੀਂ, ਖੁੱਲ੍ਹ ਕੇ ਇਸ ਗੱਲ ਦਾ ਜ਼ਿਕਰ ਕਰਨਾ ਚਾਹੀਦਾ। ਅੱਜ ਸ਼ਹਾਦਤਾਂ ਦੇਣ ਵਾਲੀ ਕੌਮ ਨੂੰ ਕੁਝ ਲੋਕਾਂ ਨੇ ਚਾਲਾਂ ਚੱਲ ਚੱਲ ਕੇ ਨਚਾਰਾਂ ਦੀ ਕੌਮ ਬਣਾ ਕੇ ਪੇਸ਼ ਕਰ ਛੱਡਿਆ। ਜੇ ਅਸੀਂ ਨਾ ਚੰਗੀ ਤਰ੍ਹਾਂ ਸਮਝੇ, ਚੰਗੇ ਵਜ਼ੀਰ ਨਾ ਸੰਭਾਲੇ ਤੇ ਗੁਰੂ ਘਰਾਂ ਵਿੱਚੋਂ ਚੰਗੇ ਉਦਮ ਨਾ ਕੀਤੇ, ਉਹ ਦਿਨ ਦੂਰ ਨਹੀਂ। ਕਿਸੇ ਵੇਲੇ ਜ਼ਾਲਮ ਕਹਿੰਦਾ ਸੀ ਇਹਨਾਂ ਬੱਚਿਆਂ ਨੂੰ ਸਿੱਖੀ ਨਾਲੋਂ ਤੋੜਿਆ ਕਿਵੇਂ ਜਾਏ, ਅੱਜ ਅਸੀਂ ਕੋਸ਼ਿਸ਼ ਤੇ ਗੱਲਾਂ ਕਰਦੇ ਹਾਂ ਸਿੱਖੀ ਨਾਲ ਜੋੜਿਆ ਕਿਵੇਂ ਜਾਏ। ਇਹਦਾ ਮਤਲਬ ਉਲਟ ਗੱਲ ਹੋ ਗਈ। ਜ਼ਕਰੀਏ ਖਾਨ ਵਰਗੇ ਚਾਹੁੰਦੇ ਸਨ ਸਿੱਖਾਂ ਨੂੰ ਸਿੱਖੀ ਨਾਲੋਂ ਤੋੜ ਦਿਓ, ਅੱਜ ਅਸੀਂ ਜ਼ੋਰ ਲਾਉਣੇ ਹੈ ਇਹਨਾਂ ਨੂੰ ਜੋੜਿਆ ਕਿਵੇਂ ਜਾਏ। ਇਹਦਾ ਮਤਲਬ ਘਾਟ ਪੈਦਾ ਹੋ ਗਈ ਹੈ। ਸਾਨੂੰ ਸਾਰਿਆਂ ਨੂੰ, ਭਾਵੇਂ ਪ੍ਰਬੰਧਕ ਨੇ, ਭਾਵੇਂ ਕੌਮ ਦੇ ਆਗੂ ਲੋਕ ਨੇ, ਭਾਵੇਂ ਸਿੱਖ ਸੰਗਤਾਂ ਨੇ, ਗੁਰੂ ਕੇ ਵਜ਼ੀਰ ਨੇ, ਰਲ ਮਿਲ ਕੇ ਸਾਨੂੰ ਕੌਮ ਦੇ ਭਲੇ ਲਈ, ਕੌਮ ਦੀ ਚੜ੍ਹਦੀ ਕਲਾ ਲਈ ਅਸੀਂ ਗੁਰਬਾਣੀ ਪੜ੍ਹ ਸਕੀਏ, ਅੰਮ੍ਰਿਤ ਵੇਲਾ ਸੰਭਾਲ ਸਕੀਏ, ਅੰਮ੍ਰਿਤ ਦੀ ਦਾਤ ਗੁਰੂ ਕੀ ਲੈ ਕੇ ਆਪਣਾ ਜੀਵਨ ਸਵਾਰ ਸਕੀਏ। ਇਸ ਰਾਹ ਤੇ ਤੁਰਨਾ ਚਾਹੀਦਾ। ਫਿਰ ਸਾਡੀ ਕੌਮ ਦਾ ਭਲਾ ਹੋਵੇਗਾ, ਫਿਰ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ।